ਕੰਗਨਾ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਖਿਲਾਫ ਲਵਾਂਗੇ ਐਕਸ਼ਨ, ਕੁਲਵਿੰਦਰ ਦਾ ਸਮਰਥਨ ਕਰਨ ਵਾਲਿਆਂ ਨੂੰ ਵਿਜੇ ਸਾਂਪਲਾ ਦਾ ਜਵਾਬ। ਮਲੇਰਕੋਟਲਾ 'ਚ ਛਬੀਲ ਲਈ ਖਰੀਦਿਆ ਦੁੱਧ ਬਣ ਗਿਆ ਰਬੜ, ਪਿੰਡ ਵਾਲਿਆਂ ਦਾ ਵੱਧ ਗਿਆ ਪਾਰਾ, ਕੱਢਿਆ ਗੁੱਸਾ। ਅਨਮੋਲ ਗਗਨ ਮਾਨ ਬੋਲੇ, ਬਾਲ ਮਜ਼ਦੂਰੀ ਦੇ ਖਾਤਮੇ ਲਈ ਕਿਰਤ ਵਿਭਾਗ ਪੰਜਾਬ ਵੱਲੋਂ ਸੂਬੇ ਭਰ 'ਚ ਛਾਪੇਮਾਰੀ, ਲੁਧਿਆਣਾ 'ਚ 95 ਅਤੇ ਬਠਿੰਡਾ 'ਚ 4 ਬਾਲ ਮਜ਼ਦੂਰ ਛਡਵਾਏ। ਉੜੀਸਾ 'ਚ ਪਹਿਲੀ ਵਾਰ ਬਣੀ ਭਾਜਪਾ ਦੀ ਸਰਕਾਰ, ਮੋਹਨ ਚਰਨ ਮਾਝੀ ਨੇ ਉੜੀਸਾ ਦੇ ਮੁੱਖ ਮੰਤਰੀ ਵਜੋਂ ਚੁੱਕੀ ਸਹੁੰ। ਆਸਟ੍ਰੇਲੀਆ ਜਾਣ ਵਾਲੇ ਵਿਦਿਆਰਥੀਆਂ ਨੂੰ ਵੱਡਾ ਝਟਕਾ, 1 ਜੁਲਾਈ ਤੋਂ ਵਿਦਿਆਰਥੀ ਵੀਜ਼ੇ ਲਈ ਅਰਜ਼ੀਆਂ ਨਹੀਂ ਹੋਣਗੀਆਂ ਮਨਜ਼ੂਰ। ਕੈਥਲ 'ਚ ਸਿੱਖ ਨੌਜਵਾਨ ਦੀ ਕੁੱਟਮਾਰ ਮਾਮਲੇ 'ਚ ਹਰਿਆਣਾ ਪੁਲਿਸ ਨੇ 5 ਮੈਂਬਰੀ SIT ਦਾ ਕੀਤਾ ਗਠਨ, ਰੱਖਿਆ 10,000 ਦਾ ਇਨਾਮ। ਕੁਵੈਤ 'ਚ ਰਿਹਾਇਸ਼ੀ ਇਮਾਰਤ 'ਚ ਲੱਗੀ ਬਹੁਤ ਭਿਆਨਕ ਅੱਗ, 41 ਲੋਕਾਂ ਦੀ ਮੌਤ। ਰੂਸ ਯੂਕਰੇਨ ਦੀ ਜੰਗ 'ਚ ਅੰਮ੍ਰਿਤਸਰ ਦੇ ਨੌਜਵਾਨ ਨੇ ਗਵਾਈ ਜਾਨ, 6 ਮਹੀਨੇ ਪਹਿਲਾਂ ਹੋਇਆ ਸੀ ਰਸ਼ੀਅਨ ਫੌਜ 'ਚ ਭਰਤੀ। ਸੀਐਮ ਭਗਵੰਤ ਮਾਨ ਨੇ ਜੰਮੂ ਕਸ਼ਮੀਰ 'ਚ ਅੱਤਵਾਦੀ ਹਮਲੇ ਦੌਰਾਨ ਸ਼ਹੀਦ ਹੋਏ ਜਵਾਨ ਦੀ ਸ਼ਹਾਦਤ ਨੂੰ ਕੀਤਾ ਸਲਾਮ। 24 ਜੂਨ ਤੋਂ ਹੋਵੇਗਾ 18ਵੀਂ ਲੋਕ ਸਭਾ ਦਾ ਪਹਿਲਾ ਇਜਲਾਸ।